ਜਿਹੜੇ ਆਧਾਰ ਕਾਰਡ ਇਹਨਾਂ ਦੇ ਬਣਾ ਕੇ ਦਿੰਦੇ, ਵੋਟਾਂ ਬਣਾ ਕੇ ਦਿੰਦੇ, ਸਭ ਤੋਂ ਵੱਡੇ ਦੁਸ਼ਮਣ ਉਹ ਆ ਸਾਡੇ। ਉਹ ਆਪਣੀ ਸਿਰਫ ਵੋਟ ਵਾਸਤੇ ਉਹ ਇਹਨਾਂ ਨੂੰ ਇਹਨਾਂ ਦੇ ਆਧਾਰ ਕਾਰਡ ਵੀ ਬਣਾਉਂਦੇ, ਵੋਟਾਂ ਵੀ ਬਣਾਉਂਦੇ ਇਹਨਾਂ ਦੀਆਂ। ਹੁਣ ਤੁਹਾਨੂੰ ਪਤਾ ਵੀ ਉਹ ਮਾਰ ਕੇ ਦੌੜ ਜਾਂਦਾ, ਤੈਨੂੰ ਲੱਭਣਾ ਹੀ ਨਹੀਂ ਸੀ ਮੁੜ ਕੇ ਉਹ। ਉਹ ਤਾਂ ਚਲੋ ਐਵੇਂ ਕਹੀਏ ਪ੍ਰਸ਼ਾਸਨ ਦੀ ਅਸੀਂ ਕਹਿੰਦੇ ਧੰਨਵਾਦ ਵੀ ਕਰਦੇ ਮਾੜਾ ਮੋਟਾ ਵੀ ਜਿਨ੍ਹਾਂ ਨੇ ਚਲੋ ਫੜ ਲਿਆ ਉਹਨਾਂ ਨੂੰ, ਹਨਾ। ਪਰ ਗੱਲ ਤਾਂ ਇਹ ਆ ਵੀ ਦੁੱਖ ਹੈ ਅੱਜ ਨਾ। ਸਮਝੋ ਸਹੀ ਤੁਸੀਂ ਲੋਕਾਂ ਨੂੰ। ਤੁਸੀਂ ਹੁਣ ਸਾਰੇ ਪਰੇ ਪਰੇ ਖੜੇ ਆ, ਬੰਦ ਕਰੋ ਤਾਂ ਪਤਾ ਲੱਗੇ। ਸਾਡਾ ਮਰਿਆ ਵੀ ਨਹੀਂ, ਅਸੀਂ 40-40 ਕਿਲੋਮੀਟਰ ਤੋਂ ਆ ਗਏ ਉੱਠ ਕੇ, ਹਨਾ। ਸਾਰਾ ਕੁਝ ਤੁਹਾਡੇ ਨਾਲ ਵਾਪਰਨਾ ਆ ਇਹ। ਤੇ ਮਤ ਸੋਚੋ ਵੀ ਨਹੀਂ ਕਿੰਨਾ ਸੀ ਬੱਚਾ ਉਹ ਯਾਰ, ਕਿੰਨਾ ਕਾ 5 ਸਾਲ ਦਾ ਬੱਚਾ ਕੀ ਹੁੰਦਾ ਆ। ਤੁਸੀਂ ਸੋਚੋ, ਇਹਨਾਂ ਗੱਲਾਂ ਨੂੰ ਸੋਚੋ। ਅਸੀਂ ਇਹ ਨਹੀਂ ਕਹਿੰਦੇ ਕੰਮ ਕਰਨ ਆਉਂਦੇ, ਕੰਮ ਕਰਨ ਅਸੀਂ ਵੀ ਕੰਮ ਕਰ ਜਾਂਦੇ, ਬਗਾਨੇ ਮੁਲਕਾਂ 'ਚ ਜਾਂਦੇ ਅਸੀਂ, ਹਨਾ। ਦੂਜੀਆਂ ਸਟੇਟਾਂ 'ਚ ਸਾਡੇ ਬੰਦੇ ਵੀ ਕੰਮ ਕਰਦੇ, ਉੱਥੇ ਰਹਿੰਦੇ ਵੀ ਆ, ਵਧੀਆ ਤਰੀਕੇ ਨਾਲ ਰਹਿੰਦੇ ਆ। ਪਰ ਜੋ ਇਹ ਵਾਪਰ ਰਿਹਾ ਸਾਡੇ ਨਾਲ, ਕਦੇ ਕਦੇ ਕੋਈ ਕੁੱਟ ਸੱਟਦੇ ਸਾਡੇ ਬੰਦਿਆਂ ਨੂੰ, ਹਨਾ, ਕਿਤੇ ਦਸਤਾਰਾਂ ਲਾਹੁੰਦੇ ਆ, ਕਿਤੇ ਆ ਬੱਚਿਆਂ ਨਾਲ ਬਲਾਤਕਾਰ ਹੋਣ ਡਏ ਆ, ਧੀਆਂ ਨਾਲ ਬਲਾਤਕਾਰ ਹੋਣ ਡਏ ਆ, ਹਨਾ। ਜੇ ਚਲੇ ਜਾਂਦੇ, ਮਾਰ ਕੇ ਦੌੜ ਜਾਂਦਾ, ਕਿੱਥੋਂ ਫੜ ਲੈਣਾ ਸੀ? ਇਹਨਾਂ ਗੱਲਾਂ ਨੂੰ ਸਮਝੋ।
ਹੁਣ ਸਿੰਘ ਸਾਹਿਬ ਵੀ ਪ੍ਰਸ਼ਾਸਨ ਨੇ ਕੋਈ ਸੁਣਵਾਈ ਨਹੀਂ ਕੀਤੀ, ਕੀ ਕਾਰਨ ਕੀ ਹੈ?
ਕਾਰਨ ਤਾਂ ਇਹੀ ਆ ਜੀ ਵੀ ਕਿਸੇ ਵੀ ਚੀਜ਼ ਨੂੰ ਮਤਲਬ ਛੇਤੀ ਸ਼ਾਂਤ ਕਰਨ ਲਈ, ਚੁੱਪ ਕਰਾਉਣ ਵਾਸਤੇ ਹੀ ਬਾਹਰੋਂ ਬਾਹਰ ਹੀ ਉਹ ਲੈ ਗਏ ਡੈੱਡ ਬੋਡੀ ਉੱਥੋਂ ਸਿਵਲ ਹਸਪਤਾਲ ਚੋਂ। ਤੇ ਸਾਡੇ ਤਾਂ ਦੇਖੋ ਲੋਕੀ ਕਿੱਦਾਂ ਇਕੱਠੇ ਹੋਏ ਹੋ ਆ। ਆਪਾਂ ਇਸੇ ਕਰਕੇ ਇਕੱਠੇ ਹੋਏ ਵੀ ਸਾਨੂੰ ਜਿਹੜਾ ਨਿਆਂ ਮਿਲੇ, ਪਰ ਨਿਆਂ ਸਾਨੂੰ ਉਮੀਦ ਨਹੀਂ ਕੋਈ ਵੀ ਨਿਆਂ ਮਿਲੂਗਾ, ਕਿਉਂ ਪਹਿਲਾਂ ਵੀ ਇਸ ਹੁਸ਼ਿਆਰਪੁਰ ਦੇ ਵਿੱਚ ਸਾਡੇ ਨਗਰ ਤੋਂ ਇੱਥੇ ਬੜੇ ਤਕੜੇ ਆੜ੍ਹਤੀਏ ਕਰਿਆਨੇ ਵਾਲੇ ਰਹਿੰਦੇ ਸੀ ਬੰਦੇ ਹੋਣੀ, ਸ਼ਾਇਦ ਤੁਹਾਨੂੰ ਪਤਾ ਹੋਣਾ, ਉਹਨਾਂ ਦੇ ਬੱਚੇ ਵੀ ਦੋ ਮਾਰ ਦਿੱਤੇ ਸੀ ਇਦਾਂ ਹੀ ਕਿਸੇ ਪ੍ਰਵਾਸੀ ਨੇ। ਉਹ ਅੱਜ ਸ਼ਾਇਦ ਪਟਿਆਲੇ ਜੇਲ੍ਹ 'ਚ, ਪਤਾ ਨਹੀਂ ਕਿਤੇ ਫਾਂਸੀ ਦੀ ਸਜ਼ਾ ਹੋਈ ਹੈ ਉਹਨਾਂ ਨੂੰ, ਪਰ ਦਿੱਤੀ ਨਹੀਂ ਗਈ ਫਾਂਸੀ। ਇਹਨਾਂ ਨੂੰ ਫਾਂਸੀ ਹੋ ਜਾਊਗੀ? ਨਹੀਂ ਹੋਣੀ ਫਾਂਸੀ। ਇੱਥੇ ਲਿਆ ਕੇ ਖੜੇ ਕਰਕੇ ਫਾਂਸੀ ਦੇਣਾ ਹੀ ਤਾਂ ਮੰਨਾਂਗੇ, ਨਹੀਂ ਤਾਂ ਲੋਕਾਂ ਦੇ ਵਿੱਚ ਛੱਡਣ ਲਿਆ ਕੇ ਅਸੀਂ ਦੱਸੀਏ ਵੀ ਕਿੱਦਾਂ ਮਾਰੀਦਾ ਹੁੰਦਾ, ਕਿੱਦਾਂ ਬੱਚਾ ਮਾਰਿਆ ਤੇ ਕਿੱਦਾਂ ਅਸੀਂ ਇਹਦਾ ਨਿਆਂ ਲੈਣਾ।
ਬਾਬਾ ਜੀ, 2 ਦਿਨਾਂ ਦੇ ਦੋ ਕੇਸ ਆ, 2 ਦਿਨਾਂ ਦੇ
ਇੱਕ ਰਾਤ ਦਾ ਕੇਸ ਹੋਇਆ ਕੋਈ 6 ਸਾਲ ਦੀ ਬੱਚੀ ਜਿਹਨਾਂ ਬਲਾਤਕਾਰ ਹੋਇਆ। ਕਿੱਦਾਂ ਤੁਸੀਂ ਸੋਚੋ, ਤੁਸੀਂ ਸਾਰੇ ਹੀ ਸੋਚੋ ਇਸ ਗੱਲ ਨੂੰ, ਅਸੀਂ ਇਕੱਲੇ ਨਹੀਂ ਸੋਚਦੇ, ਸਾਰੇ ਹੀ ਸੋਚੋ ਇਸ ਗੱਲ ਨੂੰ। ਤੁਹਾਡੇ ਜਿੰਨੇ ਕੰਮ ਖੋਹ ਲਏ ਇਹਨਾਂ ਨੇ, ਆਪਾਂ ਇਹ ਨਹੀਂ ਕਹਿੰਦੇ ਕੰਮ ਕਰਨ, ਉਹ ਵੀ ਕਰਨ, ਤੁਸੀਂ ਵੀ ਕਰੋ, ਸਾਡੇ ਨੌਜਵਾਨ ਵੀ ਕਰਨ, ਪਰ ਜਦੋਂ ਤੁਸੀਂ ਇਹਨਾਂ ਦੇ ਬਰਾਬਰ ਜਾ ਕੇ ਕੰਮ ਕੋਈ ਕਰਦੇ ਆ, ਇਹ ਤੁਹਾਨੂੰ ਹੀ ਡਰਾਉਂਦੇ ਮੁੜ ਕੇ, ਤੁਹਾਨੂੰ ਡਰਾਉਂਦੇ, ਸਾਡੇ ਬੱਚਿਆਂ ਨੂੰ, ਨੌਜਵਾਨਾਂ ਨੂੰ ਡਰਾਉਂਦੇ ਇਹ, ਕਿਉਂਕਿ ਉਹਨਾਂ ਦੀ ਉੱਤੇ ਗਿਣਤੀ ਜ਼ਿਆਦਾ ਹੁੰਦੀ ਹੈ। ਸਾਡਾ ਇੱਕ ਅੱਧਾ ਮੁੰਡਾ ਕੋਈ ਰੇਹੜੀ ਲਾ ਕੇ ਖੜਾ ਹੁੰਦਾ ਦੁਕਾਨ ਪਾ ਕੇ,
ਇਕੱਠੇ ਹੋ ਕੇ ਦਾਤ ਲੈ ਕੇ ਪੈ ਜਾਂਦੇ ਆ।
ਤੁਸੀਂ ਕਮ ਸੇ ਕਮ ਇਹਨਾਂ ਚੀਜ਼ਾਂ ਨੂੰ ਵਿਚਾਰੋ। ਇਕੱਠੇ ਹੋਵਾਂਗੇ ਤਾਂ ਕੁਛ ਨਾ ਕੁਛ ਤੁਸੀਂ ਲੈ ਲਓਗੇ, ਨਿਆਂ ਲੈ ਲਓਗੇ, ਨਹੀਂ ਤਾਂ ਨਹੀਂ ਮਿਲਣਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਹੁਣੇ ਤੁਸੀਂ ਇੱਕ ਗੱਲ ਬੋਲੀ ਆ ਵੀ ਰਹੀਮਪੁਰ ਦੇ ਵਿੱਚ ਇੱਕ 5 ਸਾਲ ਦੀ ਬੱਚੀ ਦਾ ਰੇਪ ਕੇਸ ਸੁਣਨ ਦੇ ਵਿੱਚ ਆਇਆ ਏ। ਤੁਸੀਂ ਗੱਲ ਬੋਲੀ ਆ ਵੀ ਉਹਦੇ ਬਿਹਾਫ ਦੇ ਉੱਤੇ ਤੁਸੀਂ ਹੁਣ ਕੁਝ ਕਹਿਣਾ ਚਾਹੋਗੇ ਵੀ ਉਹਨੀ ਕੋਈ ਪੁਲਿਸ ਨੇ ਅਜੇ ਤੱਕ ਕੋਈ ਗ੍ਰਿਫਤਾਰੀ ਕੀਤੀ?
ਹਾਲੇ ਤੇ ਕੋਈ ਗ੍ਰਿਫਤਾਰੀ ਨਹੀਂ ਹੋਈ ਜੀ।
ਹਲੇ ਸਾਨੂੰ ਪਤਾ ਲੱਗਾ ਇੱਥੇ ਕੁਝ ਜਿਹੜੇ ਸਾਡੇ ਵਿੱਚ ਉੱਥੇ ਬੰਦੇ ਸੀ, ਕਹਿੰਦੇ ਗ੍ਰਿਫਤਾਰੀ ਨਹੀਂ ਹਾਲੇ ਤੇ ਕੋਈ ਹੋਈ। ਇਸ ਬੰਦੇ ਜ਼ਰੂਰ ਇੱਕ ਦੀ ਗ੍ਰਿਫਤਾਰੀ ਹੋਈ ਆ, ਦੋ ਬੰਦੇ ਹਾਲੇ ਰਹਿੰਦੇ ਆ। ਇਹ ਇਕੱਲਾ ਨਹੀਂ ਸੀ ਉਹ, ਇਹ ਤੇ ਵੀ ਤਿੰਨ ਜਣੇ ਸੀਗੇ ਸ਼ਾਇਦ, ਸਾਨੂੰ ਪਤਾ ਲੱਗਾ। ਇੱਕ ਦੀ ਗ੍ਰਿਫਤਾਰੀ ਹੋਈ ਆ, ਦੋ ਜਣੇ ਹਾਲੇ ਵੀ ਭੱਜੇ ਹੋਏ ਇਹਨਾਂ ਦੇ ਵਿੱਚੋਂ। ਅਸੀਂ ਇਹੀ ਚਾਹੁੰਦੇ ਆ ਬਈ ਜੇ ਤੁਸੀਂ ਇਕੱਠੇ ਨਹੀਂ ਹੋਗੇ, ਤੁਹਾਡੇ ਨਾਲ ਵੀ ਇਹੀ ਕੁਛ ਹੀ ਵਾਪਰਨਾ ਜੀ।
ਭਾਈ ਪਿੱਛੇ ਜੋ ਖੁੱਲੇ ਹੋ ਜਾਓ, ਖੁੱਲੇ ਖੁੱਲੇ ਹੋ ਜਾਓ।
ਸਿੱਧੀ ਜਿਹੜੀ ਗੱਲ ਆ ਪੰਜਾਬੀ 'ਚ, ਜੇ ਅੱਜ ਇਕੱਠੇ ਹੋਏ ਨਾ, ਇਦਾਂ ਇਕੱਠੇ ਹੋਏ ਆ ਤਾਂ ਨਿਆਂ ਵੀ ਲੈ ਲਓ।
ਲੜਾਈ ਸਾਰੇ ਪੰਜਾਬ ਦੀ, ਸਾਰੇ ਹੁਸ਼ਿਆਰਪੁਰ ਜ਼ਿਲ੍ਹੇ ਦੀ ਆ।
ਅਸੀਂ ਇਹ ਨਹੀਂ ਕਹਿੰਦੇ ਜਿਹੜੇ ਕੋਈ ਦੂਜੀਆਂ ਸਟੇਟਾਂ 'ਚ ਹੋ ਕੇ ਕੰਮ ਕਰਦੇ ਕਹਿੰਦੇ ਜੀ ਸਦਕੇ ਕਰਨ, ਪਰ ਆਹ ਜੋ ਕੋਈ ਸਾਡੇ ਨਾਲ ਵਾਪਰ ਰਿਹਾ, ਇਹ ਨਹੀਂ ਵਾਪਰਨਾ ਚਾਹੀਦਾ।
ਜੇ ਮਾਰਦੇ ਆ ਤਾਂ ਫੇਰ ਇਹਨਾਂ ਦੇ ਵੀ ਮਾਰਨੇ ਸ਼ੁਰੂ ਕਰੋ, ਫੇਰ ਹੀ ਕੰਮ ਨਿਬੜਨਾ ਆ।
ਜੇ ਸਾਡੇ ਨਾਲ ਅੱਜ ਹੋ ਰਿਹਾ, ਜੇ ਅਸੀਂ ਉਲਟਾ ਇਹਨਾਂ ਦੇ ਮਾਰਾਂਗੇ, ਫੇਰ ਪ੍ਰਸ਼ਾਸਨ ਨੇ ਸਾਨੂੰ ਹੱਥ ਪਾਉਣਾ,
ਜੇ ਇੱਕ ਮਾਰਦਾ ਆ ਤੇ ਇਹਨਾਂ ਦੇ ਚਾਰ ਮਾਰੋ, ਫੇਰ ਆਪ ਹੀ ਸਭ ਕੁਝ ਨਿਬੜਨਾ ਆ।
ਆਪੋ ਆਪਣੇ ਪਿੰਡਾਂ ਦੇ ਵਿੱਚ ਇਹ ਮਤਲਬ
ਫੇਰ ਸਾਡੇ ਗੋਲੀਆਂ ਲੱਤਾਂ 'ਚ ਮਾਰਨੀਆਂ, ਸਾਡੇ ਗੋਲੀਆਂ ਮਾਰੀਆਂ, ਹੁਣ ਇਹਦੇ ਗੋਲੀ ਕਿਉਂ ਨਹੀਂ ਮਾਰੀ ਗਈ?
ਖੜੇ ਪੈਰ ਉਸ ਵੇਲੇ ਹੀ ਤੁਸੀਂ ਕੰਮ ਕਰੋ।
ਆਪੋ ਆਪਣੇ ਪਿੰਡਾਂ 'ਚ ਸੁਨਿਸ਼ਚਿਤ ਕਰੋ, ਜਿਹੜਾ ਪੰਚ ਸਰਪੰਚ ਜਾਂ ਐਮਸੀ ਕੋਈ ਐਮਐਲਏ ਜਿਹੜਾ ਇਹਨਾਂ ਦੀਆਂ ਵੋਟਾਂ ਬਣਾਉਂਦਾ ਨਾ, ਉਹਦਾ ਸਾਲੇ ਦਾ ਜਲੂਸ ਕੱਢੋ, ਉਹਦੇ ਜੁੱਤੀ ਫੇਰੋ ਫੜ ਕੇ। ਅੰਦਰ ਜਾਣਾ ਪੈਂਦਾ ਕੋਈ ਗੱਲ ਨਹੀਂ, ਚੱਲ ਜਾਂਗੇ।
ਬਾਬਾ ਜੀ, ਜਿਹਨੇ ਇਹਨਾਂ ਦੀਆਂ ਵੋਟਾਂ ਬਣਾਈਆਂ, ਸਾਨੂੰ ਉਸ ਬੰਦੇ ਬਾਰੇ ਪਤਾ ਆ। ਕੋਈ ਗੱਲ ਨਹੀਂ, ਐਡੀ ਗੱਲ ਨਹੀਂ ਹੈਗੀ, ਸਾਨੂੰ ਪਤਾ ਉਸ ਬੰਦੇ ਬਾਰੇ। ਜਿਹੜੇ ਉੱਥੇ ਬੰਦੇ ਐਮਸੀ ਵੋਟਾਂ ਬਣਾ ਰਹੇ, ਸਾਨੂੰ ਪਤਾ ਉਹਨਾਂ ਬਾਰੇ, ਕੋਈ ਐਡੀ ਗੱਲ ਨਹੀਂ।
ਤੁਸੀਂ ਕਦੋਂ ਨਸ਼ਰ, ਕੋਈ ਗੱਲ ਨਹੀਂ,
ਨਹੀਂ ਚਲੋ
ਤੁਸੀਂ ਨਸ਼ਰ ਕਰੋ, ਅਸੀਂ ਉਹਨਾਂ ਨੂੰ ਰੋਕਾਂਗੇ, ਜੇ ਨਹੀਂ ਰੋਕਦੇ ਤਾਂ ਫਿਰ ਦੂਜੀ ਤਰ੍ਹਾਂ ਰੋਕਾਂਗੇ।
ਕਦੋਂ ਨਸ਼ਰ।
ਜੇ ਹੁਣ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਸਰਪੰਚ ਪੰਚ ਵੋਟਾਂ ਬਣਾਈ ਜਾਂਦੇ ਆ, ਇੱਥੇ ਐਮਸੀ ਬਣਾਈ ਜਾਂਦੇ ਆ ਆਪਣੇ ਫਾਇਦੇ ਲਈ।
ਇਹ ਜਿਹੜਾ ਕੰਮ ਹੋਇਆ ਇਹ ਬੜਾ ਗਲਤ ਕੰਮ ਹੋਇਆ। ਅਸੀਂ ਚਾਹੇ ਕਿਸੇ ਭਈਏ ਦੇ ਬੱਚੇ ਨਾਲ ਹੋਇਆ ਹੁੰਦਾ, ਅਸੀਂ ਤਾਂ ਵੀ ਨਾਲ ਖਲੋਣਾ ਸੀ। ਕਿਸੇ ਬੱਚੇ ਦੇ ਨਾਲ ਇਦਾਂ ਦਾ ਜ਼ੁਲਮ ਨਹੀਂ ਹੋਣਾ ਚਾਹੀਦਾ। ਇਹ ਕਿਸੇ ਵੀ ਧਰਮ ਜਾਤ ਕਿਸੇ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ। ਬੱਚੇ ਜਿਹੜੇ ਆ ਦੁਸ਼ਮਣ ਦੇ ਬੱਚੇ ਦੇ ਨਾਲ ਵੀ ਮਤਲਬ ਹਮੇਸ਼ਾ ਪਿਆਰ ਕਰਨਾ ਚਾਹੀਦਾ, ਪਰ ਇਹਨਾਂ ਨੇ ਇੰਨਾ ਘਿਨਾਉਣਾ ਕੰਮ ਕੀਤਾ, ਬੰਦਾ ਬਿਆਨ ਵੀ ਨਹੀਂ ਕਰ ਸਕਦਾ।
ਚੀਮਾ ਸਾਹਿਬ, ਜਿਹੜਾ ਵੀ ਚੀਮਾ ਸਾਹਿਬ ਇਹ ਕਰਮ ਹੋਇਆ, ਇਹਦੇ ਹੁਣ ਵਿੱਚ ਪੁਲਿਸ ਨੇ ਕੀ ਐਕਸ਼ਨ ਲਿਆ ਤੇ ਹੁਣ ਤੁਸੀਂ ਅੱਗੇ ਕੀ ਕਰਨਾ ਚਾਹੁੰਦੇ ਆ?
ਹੁਣ ਤੱਕ ਤੇ ਜਿਹੜੀ ਕਾਰਵਾਈ ਕੀਤੀ ਆ ਪੁਲਿਸ ਨੇ ਬੜੀ ਵਧੀਆ ਕੀਤੀ ਆ। ਉਹਨਾਂ ਨੇ ਰਾਤੋਂ ਰਾਤ ਹੀ ਬੰਦਾ ਜਿਹੜਾ ਅਸੀਂ ਫੜ ਲਿਆ ਸੀ। ਤੇ ਗੱਲ ਇਹ ਆ ਵੀ ਕਾਨੂੰਨ ਜਿਹੜੇ ਸਾਡੇ ਨਿਆਂ ਪ੍ਰਣਾਲੀ ਗਲਤ ਆ। ਜਿੱਥੇ ਇਹ ਲੋਕੀ ਕਹਿੰਦੇ ਜੀ 302 ਲੱਗ ਗਈ ਆ, ਜਿੱਥੇ ਇੱਕ ਦਰਵਾਜ਼ਾ ਪਿੱਛੋਂ 10 ਖਿੜਕੀਆਂ ਭੱਜਣ ਲਈ ਬਣੀਆਂ, ਕਾਨੂੰਨ ਪਹਿਲਾਂ ਹੀ ਇਸ ਹਿਸਾਬ ਦੇ ਬਣੇ ਆ। ਉਹ ਬੰਦੇ ਨੂੰ ਪਤਾ ਕਿ ਮੈਂ ਪਹਿਲਾਂ 7 ਸਾਲ ਕੱਟ ਕੇ ਨਿਕਲ ਆਇਆ, ਗਾਂਹ ਮੇਰਾ ਕਾਨੂੰਨ ਨੇ ਕੀ ਵਿਗਾੜ ਲੈਣਾ। ਇਹੋ ਜਿਹੇ ਬੰਦੇ ਦਾ ਐਨਕਾਊਂਟਰ ਕਰਨਾ ਚਾਹੀਦਾ ਸੀ ਅੰਦਰ ਭੇਜਣ ਦੀ ਬਜਾਏ। ਜਿੱਥੇ ਉਹ ਯੂਪੀ ਜਿਹਦੇ ਕੀਤਾ ਹੀ ਸੀ ਉਹਨਾਂ ਨੇ, ਕਹਿ ਦਿੰਦੇ ਵੀ ਇਹਨੇ ਹੱਥੋਂ ਪਾਈ ਹੋਣ ਲੱਗਾ ਸੀ ਠੋਕਤਾ, ਇੰਨੀ ਕਣਕ ਜਗਾਉਣੀ ਪੈਣੀ ਪੁਲਿਸ ਵਾਲਿਆਂ ਨੂੰ, ਇਦਾਂ ਨਹੀਂ ਗੱਲ ਸੂਤ ਆਉਣੀ।
ਇਹ ਹੁਣ ਜੋ ਚੱਕਾ ਜਾਮ ਹੋਇਆ ਹੈ, ਇਹ ਕਿੰਨੇ ਸਮੇਂ ਲਈ ਤੁਸੀਂ ਇਹ ਚੱਕਾ ਜਾਮ ਕੀਤਾ?
ਇਹ ਤਾਂ ਅਜੇ ਕੋਈ ਪੱਕਾ ਫੈਸਲਾ ਨਹੀਂ ਕੀਤਾ, ਅਜੇ ਦੇਖਦੇ ਹਾਂ ਵੀ ਕੀ ਹਾਲਾਤ ਨੇ, ਉਸ ਹਿਸਾਬ ਦੇ ਨਾਲ ਆਪਾਂ ਦੇਖਦੇ ਹਾਂ, ਰਣਨੀਤੀ ਬਣਾਉਂਦੇ ਹਾਂ ਵੀ ਕੀ ਕਰਨਾ ਕੀ ਨਹੀਂ। ਅਜੇ ਤੱਕ ਸਮਝ ਨਹੀਂ ਆਉਣ ਡਈ, ਕੋਈ ਉੱਧਰ ਨੂੰ ਤੁਰੇ ਆ ਤੇ ਕੋਈ ਉੱਧਰ ਨੂੰ ਤੁਰੇ ਆ, ਸਾਰੇ ਜਣੇ ਇੱਕ ਜਗ੍ਹਾ ਨਹੀਂ ਗੇ ਇਕੱਠੇ।
ਘਟਨਾ ਇੱਕ ਨਹੀਂ ਨਾ ਹੈਗੀ, ਘਟਨਾ ਵੀ ਜਿਹੜੀਆਂ ਦੋ ਤਿੰਨ ਆ, ਇੱਕ ਘਟਨਾ
ਹਾਂਜੀ,
ਦੋ ਤਿੰਨ ਆ ਭਾਜੀ।
ਨਹੀਂ ਹੈਗੀ, ਦੋ ਘਟਨਾ ਤਾਂ ਇੱਕ ਕੱਲ ਦੀ ਵੱਖਰੀ ਆ।
ਲੋਕੀ ਪਹਿਲ ਨਹੀਂ ਕਰਦੇ, ਲੋਕਾਂ ਨੂੰ ਪਹਿਲ ਕਰਨੀ ਪੈਣੀ ਆ, ਘਰਾਂ ਚੋਂ ਨਿਕਲਣਾ ਪੈਣਾ। ਭਈਆਂ ਕੋਲੋਂ ਕੁੱਟ ਖਾ ਕੇ ਤੇ ਵੀਡੀਓ ਪਾ ਦਿੰਦੇ ਆ, ਭਈਆਂ ਨੂੰ ਕੁੱਟ ਕੇ ਵੀਡੀਓ ਕਿਉਂ ਨਹੀਂ ਪਾਉਂਦੇ? ਚੰਡੀਗੜ੍ਹ ਬਾਈਪਾਸ ਜਾ ਕੇ ਦੇਖੋ, ਸਾਰਾ ਕਲੀਅਰ ਕਰਾਤਾ ਉੱਥੇ।
ਤੇ ਹੁਣ ਚੀਮਾ ਸਾਹਿਬ, ਉਹ ਤੁਸੀਂ ਕਲੀਅਰ ਕਰਵਾਇਆ, ਇਹ ਤਾਂ ਪ੍ਰਸ਼ੰਸਾਯੋਗ ਹੈ, ਪਰ ਅੱਜ ਦਾ ਜਿਹੜਾ ਮੁੱਦਾ ਹੈ ਉਹਦੇ ਬਾਰੇ ਦੱਸੋ ਵੀ ਹੁਣ ਅਗਲੀ ਰਣਨੀਤੀ ਕੀ ਹੈ ਤੇ ਅੱਗੇ ਤੁਸੀਂ ਹੁਣ ਕੀ ਕਰਨਾ ਚਾਹੁੰਦੇ ਆ?
ਚੱਲ ਜਾਓ ਭਾਜੀ ਅੱਗੇ।
ਉਹ ਹੋਰ ਵੀ ਬੋਲ ਸਕਦਾ ਹੈ, ਨਹੀਂ ਕੋਈ ਗੱਲ ਨਹੀਂ ਹੈਗੀ।
ਰਣਨੀਤੀ ਗੱਲ, ਹਾਂਜੀ, ਗੱਲ ਇਹ ਆ ਵੀ ਗੱਲ ਉੱਥੇ ਹੀ ਆ ਜਾਂਦੀ ਹੈ ਵੀ ਕਾਨੂੰਨ ਦੀ। ਅਸੀਂ ਤੇ ਕਹਿੰਦੇ ਆ ਜੇ ਇਹਨਾਂ ਨੇ ਤੇ ਬਾਹਰ ਹੀ ਨਹੀਂ ਆਉਣ ਦੇਣਾ ਉਹਨੂੰ, ਉਹਦੀ ਪੇਸ਼ੀ ਨਹੀਂ ਹੋਣ ਦੇਣੀ। ਅਸੀਂ ਤੇ ਪੇਸ਼ੀ ਤੇ ਆਏ ਝਟਕਾ ਦੇਣਾ ਜੇ ਕਿਤੇ ਸਾਡੇ ਹੱਥ ਆ ਗਿਆ ਤਾਂ। ਬਸ ਇੱਕ ਵਾਰੀ ਉਹਦਾ ਹੱਥ ਲੱਗਣ ਦੀ ਦੇਰ ਆ।
ਬਾਬਾ ਜੀ ਹੁਣੇ ਦੱਸ ਕੇ ਹਟੇ ਆ। ਇੱਕ ਮਿੰਟ ਜੀ।
ਹੁਣੇ ਦੱਸਿਆ, ਹੁਣੇ ਕਹਿ ਕੇ ਹਟੇ ਆ। ਕਾਨੂੰਨ ਦੋ ਤਰ੍ਹਾਂ ਦਾ ਆ, ਕਮਿਊਨਿਟੀ ਦੇਖ ਕੇ ਇੱਥੇ ਕਾਨੂੰਨ ਲਾਇਆ ਜਾਂਦਾ। ਜਿਹੜਾ ਇਹਦਾ 7 ਸਾਲ ਪਹਿਲਾਂ ਇਹ ਜੇਲ੍ਹ ਕੱਟ ਕੇ ਆਇਆ, ਇਹ ਕ੍ਰਿਮੀਨਲ ਬੰਦਾ ਆ, ਇਹਦੀ ਆਇਡੈਂਟੀਫਿਕੇਸ਼ਨ ਪਹਿਲਾਂ ਕਿਉਂ ਨਹੀਂ ਹੋਈ? ਦੂਸਰੀ ਗੱਲ ਇਹ ਆ, ਪੰਜਾਬ ਦੇ ਵਿੱਚ ਕੋਈ ਵੀ ਬਾਹਰੋਂ ਜ਼ਮੀਨ ਨਹੀਂ ਲੈ ਸਕਦਾ। ਅਸੀਂ ਇਹ ਚਾਹੁੰਦੇ ਆ ਵੀ ਇਹ ਮਤਾ ਜਿਹੜਾ ਪਾਇਆ ਜਾਵੇ ਪੰਜਾਬ ਸਰਕਾਰ ਵੱਲੋਂ, ਕੋਈ ਵੀ ਪੰਜਾਬ ਤੋਂ ਬਾਹਰ ਆ ਕੇ ਜ਼ਮੀਨ ਨਹੀਂ ਲਏਗਾ। ਦੂਸਰੀ ਗੱਲ ਇਹ ਆ, ਜੇ ਇਹੀ ਕਤਲ ਕਿਸੇ ਸਿੱਖ ਨੇ ਕੀਤਾ ਹੁੰਦਾ ਤਾਂ ਹੁਣ ਐਨਕਾਊਂਟਰ ਹੋ ਗਿਆ ਹੋਣਾ ਸੀ, ਤੇ ਜੇ ਉਹ ਬੰਦਾ ਹੱਥ ਨਾ ਆਇਆ ਹੁੰਦਾ ਤਾਂ ਸਾਰਾ ਪਰਿਵਾਰ ਉਹਦਾ ਸਣੇ ਬੱਚਿਆਂ ਇੱਥੇ ਬਿਠਾਇਆ ਹੋਣਾ ਸੀ ਥਾਣੇ। ਸਾਨੂੰ ਪ੍ਰਸ਼ਾਸਨ ਇਹ ਗੱਲ ਦੱਸੇ, ਸਰਕਾਰ ਇਹ ਗੱਲ ਦੱਸੇ ਵੀ ਕਦੋਂ ਐਨਕਾਊਂਟਰ ਕਰਨਾ ਉਹਦਾ, ਕੀ ਉਹਦਾ ਐਨਕਾਊਂਟਰ ਕਰੋਗੇ ਹੁਣ? ਇਹ ਬੰਦੇ ਪਾਣੀ ਸਿਰ ਤੋਂ ਇੰਨਾ ਲੰਘ ਗਿਆ, ਸਰਕਾਰਾਂ ਨੇ ਕੁਝ ਨਹੀਂ ਕਰਨਾ, ਹੁਣ ਜਨਤਾ ਨੇ ਜੋ ਕਰਨਾ ਉਹੀ ਕਰਨਾ ਆ। ਅਸੀਂ ਇਹ ਗੱਲ ਕਹਿੰਦੇ ਆ ਵੀ ਆਓ ਭਰਾਵੋ, ਚਾਹੇ ਇੱਥੇ ਪੰਜਾਬ ਦਾ ਹਿੰਦੂ ਆ, ਚਾਹੇ ਸਿੱਖ ਆ, ਚਾਹੇ ਮੁਸਲਮਾਨ ਆ, ਸਾਡਾ ਕਲਚਰ ਜਿਹੜਾ ਆ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਂਝਾ ਆ। ਸਾਡੀਆਂ ਸਾਂਝਾਂ ਨੇ, ਇੱਕ ਦੂਜੇ ਦਾ ਦੁੱਖ ਹੈਗਾ। ਇਹ ਸਾਰਾ ਜਿੰਨਾ ਇੰਡੀਆ ਦਾ ਕ੍ਰਿਮੀਨਲ ਪਰਸਨ ਜੋ ਵੀ ਹੈਗਾ, ਜਿੰਨੇ ਪ੍ਰਵਾਸੀ ਹੈਗੇ, ਉਹ ਸਾਰੇ ਗੱਡੀਆਂ ਵਿੱਚ ਚੜਾ ਚੜਾ ਇੱਥੇ ਫਿੱਟ ਕੀਤੇ ਜਾ ਰਹੇ ਆ। ਸਾਨੂੰ ਇੱਥੋਂ ਸਾਡੀ ਨੌਜਵਾਨੀ ਜਹਾਜ਼ਾਂ ਚੜਾ ਚੜਾ ਘੱਟ ਗਿਣਤੀ ਕੀਤਾ ਜਾ ਰਿਹਾ। ਆਉਣ ਵਾਲੇ ਸਮੇਂ ਤੇ ਮੈਂ ਸ਼ਹਿਰ ਵਾਸੀਆਂ ਨੂੰ ਖਾਸ ਕਰਕੇ ਇਹ ਗੱਲ ਕਹਿਣੀ ਚਾਹੁੰਦਾ ਕਿ ਅਸੀਂ ਤਾਂ ਪਿੰਡਾਂ ਵਿੱਚ ਡਾਂਗ ਦੇ ਜ਼ੋਰ ਤੇ ਇਹਨਾਂ ਨੂੰ ਦੜਾ ਲਾਂਗੇ, ਤੁਹਾਡੇ ਤੋਂ ਦੜਾਏ ਨਹੀਂ ਜਾਣੇ। ਤੁਹਾਡੇ ਘਰਾਂ ਦੇ ਨੇੜੇ ਆ ਕੇ ਵਸ ਗਏ ਤਾਂ ਇਹ ਤੁਹਾਨੂੰ ਦੜਾਉਣਗੇ। ਅਜੇ ਵੀ ਮੌਕਾ, ਆਓ ਇਕੱਠੇ ਹੋ ਕੇ ਪਿੱਠ ਤੇ ਖੜੀਏ ਇੱਕ ਦੂਜੇ ਦੀ ਤੇ ਆਓ ਮੰਡੀ ਵੱਲ ਚੱਲੀਏ ਤੇ ਉਹਨਾਂ ਨੂੰ ਉੱਥੋਂ। ਦੂਸਰੀ ਗੱਲ, ਇੱਕ ਮਿੰਟ, ਮੰਡੀ ਦੇ ਵਿੱਚ ਕਿਹੜੇ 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 ਦੜਾਉਣੇ ਆ, ਇਹ ਵੀ ਗੱਲ ਸੁਣ ਲਓ। ਜਿੰਨੇ ਵੀ ਪ੍ਰਵਾਸੀਆਂ ਨੇ ਮੰਡੀ ਲਾਈ, ਅਸੀਂ ਉਹ ਦੜਾਉਣੇ। ਮੰਡੀਆਂ ਸਾਡੀਆਂ ਆ, ਸਾਡੇ ਜ਼ਿਮੀਂਦਾਰ ਲੈ ਕੇ ਆਉਂਦੇ ਫਸਲਾਂ ਇੱਥੇ, ਉਹ ਦੜਾਉਣੇ ਅਸੀਂ, ਤੇ ਉਹ ਹੁਣ ਇੱਥੇ ਅਸੀਂ ਰਹਿਣ ਨਹੀਂ ਦੇਣੇ।
ਭਾਜੀ ਗੱਲ ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ।
ਉਹ ਸਾਡੇ ਪੰਜਾਬੀਆਂ ਦੀ ਰੇਹੜੀ ਨਹੀਂ ਲੱਗਣ ਦਿੰਦੇ ਆ ਪੰਜਾਬੀ ਬੰਦਾ।
ਆਓ ਆਓ ਨੌਜਵਾਨੋ, ਡਾਂਗਾ ਚੱਕੀਏ ਤੇ ਜੇ ਸਰਕਾਰ ਪਰਚਾ ਪਾਉਂਦੀ, ਪਾਓ ਜਿੰਨੇ ਪਰਚੇ ਸਾਡੇ ਤੇ ਪਾਉਣੇ ਆ, ਤੇ ਅਸੀਂ ਤੁਹਾਡੇ ਨਾਲ ਵੀ ਹੁਣ ਨੇਪਾਲ ਦੀ ਜਨਤਾ ਵਾਲੀ ਕਰੋਗੇ। ਜੇ ਪੰਜਾਬ ਦੇ ਨਾਲ ਤੁਸੀਂ ਨਹੀਂ ਖੜੋਗੇ, ਸਰਕਾਰ ਨਹੀਂ ਖੜੇਗੀ, ਪ੍ਰਸ਼ਾਸਨ ਨਹੀਂ ਖੜੇਗਾ, ਤੇ ਜਨਤਾ ਖੜੇਗੀ, ਤੁਹਾਡੇ
ਜਿੱਦਾਂ ਮੰਤਰੀ ਭਜਾ ਭਜਾ ਕੇ ਕੁੱਟਿਆ,
ਆ ਭਾਜੀ ਗੱਲ ਕਰਨੀ ਹੈ
ਵੀ
ਫਿਰ ਇਦਾਂ ਹੋਊ।
ਜੀ।
ਮੰਤਰੀ ਪੰਜਾਬ ਜਾ ਕੇ ਨੰਗੇ ਕਰਕੇ ਦੜਾਵਾਂਗੇ।
ਵੱਡੇ ਭਾਜੀ, ਗੱਲ ਕਰਨੀ ਇੱਕ ਜੀ।
ਆ ਸੁਣੋ ਗੱਲ ਜੀ।
ਸਾਥੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਪੰਜਾਬੀ ਬੰਦਾ, ਰਹੀਮਪੁਰ 'ਚ ਮੰਡੀ 'ਚ ਮੇਰੀਆਂ 5 ਰੇਹੜੀਆਂ ਲੱਗਦੀਆਂ ਸੀ ਪਹਿਲਾਂ। ਮੇਰੇ ਮਾਂ ਪਿਓ ਬਿਮਾਰ ਹੋਣ ਕਰਕੇ ਮੈਨੂੰ ਮਜਬੂਰੀ ਘਰ ਦੀ, ਮੈਂ ਨਹੀਂ ਲਾ ਸਕਿਆ। ਹੁਣ ਮੈਂ ਉੱਥੇ ਜਦੋਂ ਰੇਹੜੀ ਲਾਉਣ ਜਾਂਦਾ ਤਾਂ ਬਈਆਂ ਨੇ ਮੈਨੂੰ ਉਠਾਇਆ, ਰੇਹੜੀ ਨਹੀਂ ਲਾਉਣ ਦਿੱਤੀ। ਜਿਹੜੇ ਸਾਡੇ ਹੀ ਮੰਡੀ ਦੇ ਬੰਦੇ ਆ, ਪੰਜਾਬੀ ਬੰਦੇ, ਉਹ ਬਈਆਂ ਦਾ ਸਾਥ ਦਿੰਦੇ ਆ। ਸਵੇਰੇ ਮਨਜੀਤ ਰਾਏ ਜੀ ਨੂੰ ਮੈਂ ਸੱਦਿਆ ਸੀ, ਸਵੇਰੇ ਮੈਂ ਮਨਜੀਤ ਰਾਏ ਜੀ ਨੂੰ ਸੱਦਿਆ ਸੀ, ਉਹਨਾਂ ਨੇ ਮੇਰੀ ਰੇਹੜੀ ਲਵਾਈ ਆ ਕੇ, ਮੰਡੀ ਦੇ ਪ੍ਰਧਾਨ ਨੂੰ ਕਹਿ ਕੇ ਰੇਹੜੀ ਲੱਗੀ। ਹੁਣ ਮੈਂ ਦੁਬਾਰਾ ਫੇਰ ਰੇਹੜੀ ਨੂੰ ਉੱਥੇ ਲਾਉਣ ਗਿਆ, ਉਹਨਾਂ ਨੇ ਮੇਰੀ ਰੇਹੜੀ ਫੇਰ ਅੰਦਰੋਂ ਬਾਹਰ ਕੱਢਤੀ। ਜਿੱਥੇ ਸੌਦਾ ਵਿਕਦਾ ਅੱਡਿਆਂ ਦੇ ਉੱਤੇ ਵਿਕਣਾ ਆ, ਜਿੱਥੇ ਅਸੀਂ ਵੇਚਦੇ ਆ ਉੱਥੇ ਵੇਚਣ ਨਹੀਂ ਦਿੰਦੇ, ਕਹਿੰਦੇ ਤੂੰ ਮੰਡੀ ਚੋਂ ਬਾਹਰ ਚੱਲ, ਤੂੰ ਉਹ ਖੂੰਜੇ ਜਾ ਕੇ ਰੇਹੜੀ ਲਾਉਣੀ ਆ। ਜੇ ਕੋਈ ਵੀ ਉੱਥੇ ਪੰਜਾਬੀ ਆਉਂਦਾ, ਕਿਸੇ ਨੂੰ ਟਿਕਣ ਨਹੀਂ ਦਿੰਦੇ ਜੀ ਉਹ।
ਆਪਾਂ ਨਹੀਂ ਚਾਹੁੰਦੇ ਵੀ ਕਿਸੇ ਨਾ ਕਿਸੇ ਤਰ੍ਹਾਂ ਵੀ ਪਹਿਲਾਂ ਸਭ ਤੋਂ ਪਹਿਲਾਂ ਪੰਜਾਬੀਆਂ ਨੂੰ ਨਾਲ ਲਿਆ ਜਾਵੇ, ਇਹ ਪ੍ਰੋਬਲਮ ਆਪਣੇ ਆਪੇ ਠੀਕ ਹੋ ਜਾਏਗੀ ਨਾਲ।
ਪੰਜਾਬੀਆਂ ਨੂੰ ਉੱਥੇ ਬੇਨਤੀ ਕਰਦੇ ਆ, ਪਰ ਪੰਜਾਬੀ ਹੀ ਵਿੱਚ ਸਾਡੇ ਜਿਹੜੇ ਭਰਾ ਆ, ਸਾਡਾ ਸਾਥ ਨਹੀਂ ਦਿੰਦੇ ਪੰਜਾਬੀ।
ਤੇ ਹੁਣ ਫੇਰ ਇਹ ਕਹਿ ਰਹੇ ਵੀ ਪੰਜਾਬੀ ਸਾਡਾ ਸਾਥ ਨਹੀਂ ਦਿੰਦੇ, ਤੇ ਹੁਣ ਇਸ ਤੋਂ ਅੱਗੇ ਕੀ ਕਰੀਏ?
ਅਜੇ ਤੱਕ ਵੀ ਬਾਈਪਾਸ ਵਾਲੇ ਮੁੱਦੇ ਤੇ ਸਾਡੇ ਸਿੱਖ ਲੀਡਰ ਆ ਕੇ ਸਾਡੇ ਨਾਲ ਲੜਦੇ ਜੀ, ਭਈਆਂ ਦੀਆਂ ਰੇੜੀਆਂ ਲਵਾ ਦਿਓ ਦੁਬਾਰਾ।
ਭਾਈ ਉਹ ਗਾਲਾਂ ਪਤਾ ਕਿੱਦਾਂ ਕੱਢਦੇ ਉੱਥੇ ਕੁੜੀਆਂ ਨੂੰ, ਕੁੜੀਆਂ ਨੇ ਸੌਦਾ ਲੈਣਾ ਕੋਈ।
ਲੜਾਈ ਕੀਤੀ ਆ ਕੇ।
ਓਏ ਵਜ੍ਹਾ ਪਤਾ ਕੀ ਆ ਜੀ? ਵਜ੍ਹਾ ਤੇ ਇਹ ਆ ਵੀ ਉਹਨਾਂ ਤੋਂ ਮਹੀਨਾ ਜਾਂ ਹਫਤਾ ਚੱਲਦਾ ਠੋਕ ਕੇ, ਜਿਹੜੀ ਸਿੱਧੀ ਗੱਲ ਆ।
ਇਹੀ ਗੱਲ
ਤੋਂ ਭਈਆਂ ਤੋਂ ਲੈਂਦੇ ਆ ਹਫਤਾ ਠੋਕ ਕੇ।
ਪਤਾ ਕੀ ਭਾਈ?
ਔਰ ਸਰ ਇੱਕ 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 ਬੰਦਾ
ਵੀ ਘੱਟ ਦਿੰਦੇ, ਇੰਨਾ ਫਰਕ ਆ।
ਹੁਣ ਵੀ
ਸਾਡੇ ਬਾਰੀ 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 ਬੋਲੋ ਪਲੀਜ਼, ਬਾਰੀ ਬਾਰੀ ਬੋਲੋ। ਹਾਂਜੀ।
ਇੱਕ ਭਈਆ ਜਾਂਦਾ ਆ, 15 ਭਈਏ ਲੈ ਆਉਂਦਾ। ਬਾਬਾ ਜੀ ਇੱਕ ਮਿੰਟ, ਇੱਕ ਭਈਆ ਜਾਂਦਾ ਆ, 15 ਭਈਏ ਲੈ ਆਉਂਦਾ। ਉਹਨਾਂ ਨੂੰ ਇਹ ਗੱਲ ਦੀ ਬੇਨਤੀ ਵੀ ਕਰਦੇ ਯਾਰ ਇੱਥੇ ਜ਼ਿਆਦਾ ਪ੍ਰਵਾਸੀ ਨਾ ਲਿਆਓ। ਇੱਕ ਜਿਹੜਾ ਜਾਂਦਾ 10 ਜਣੇ ਲੈ ਕੇ ਆਉਂਦਾ। ਹਰ ਮਹੀਨੇ ਕੋਈ ਮੇਰਾ ਖਿਆਲ 25-30 ਭਈਏ ਸਾਡੀ ਮੰਡੀ ਦੇ ਵਿੱਚ ਪ੍ਰਵਾਸੀ ਆਉਂਦੇ ਹੀ ਆਉਂਦੇ ਆ ਮੰਡੀ ਦੇ ਵਿੱਚ। ਸਵੇਰੇ ਮੇਰੀ ਆੜਤੀਆਂ ਨਾਲ ਗੱਲ ਹੋਈ, ਕਹਿੰਦੇ ਯਾਰ ਜੇ ਭਈਏ ਚੱਲ ਕੇ ਕੰਮ ਕਿੱਦਾਂ ਹੋਊਗਾ? ਮੈਂ ਕਿਹਾ ਕੰਮ ਜਿੰਨਾ ਪੰਜਾਬੀ ਕਰਦੇ ਦੁਬਈਆਂ ਜਾ ਕੇ ਇੱਥੇ ਕੰਮ ਕਰਨਗੇ। ਦੁਬਈ ਮੰਡੀ ਦੇ ਵਿੱਚ ਰੇਹੜੀ ਲਾ ਕੇ ਰੁਪਈਆ 40-50 ਹਜ਼ਾਰ ਬਣ ਜਾਂਦਾ ਵਾ। ਸਾਰੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਤੁਹਾਡੇ ਮੀਡੀਆ ਰਾਹੀਂ, ਵੀਰਾਂ ਰਾਹੀਂ, ਮੈਂ ਦਊਂਗਾ 15,000 ਰੁਪਈਆ ਤਨਖਾਹ ਇੱਕ ਬੰਦੇ ਨੂੰ, 50 ਬੰਦੇ ਮੈਨੂੰ ਚਾਹੀਦੇ ਰੇਹੜੀਆਂ ਲਾਉਣ ਵਾਲੇ ਪੰਜਾਬੀ। ਮੈਂ ਦਊਂਗਾ 15,000 ਰੁਪਈਆ ਉਹਨੂੰ। ਮੇਰੇ ਪੈਸੇ ਘੱਟ ਜਾਣ ਵੱਧ ਜਾਣ, ਮੈਂ ਪੰਜਾਬੀ ਬੰਦਾ ਆ, ਝੂਠ ਨਹੀਂ ਬੋਲੂ, ਮਹਾਰਾਜ ਦੀ ਕਸਮ ਖਾ ਕੇ ਕਹੂੰਗਾ।
ਤੁਸੀਂ ਕੀ ਕਹਿਣਾ ਚਾਹੁੰਦੇ ਭਾਜੀ?
ਭਾਜੀ ਮੈਂ ਤਾਂ ਇਹੀ ਕਹੂੰਗਾ, ਮੰਡੀ 'ਚ ਮੇਰੀ ਦੁਕਾਨ ਆ, ਠੀਕ ਹੈ, ਚਿਕਨ ਦੀ ਆਪਣਾ, ਉੱਥੇ ਮੋਰੇ ਰੇੜੀਆਂ ਲੱਗਦੀਆਂ, ਕੋਈ ਧੀ ਭੈਣ ਕੋਈ ਸੌਦਾ ਲੈਣ ਆਂਦੀ, ਕੋਈ ਤੂੰ ਤੂੰ ਮੈਂ ਮੈਂ ਹੁੰਦੀ ਮਾੜੀ ਜਿਹੀ ਅੱਗੇ ਜਾਂਦੀ, ਇਦਾਂ ਦੀਆਂ ਗਾਲਾਂ ਕੱਢ ਦੇਣਾ, ਸਾਡੇ ਤੋਂ ਬਰਦਾਸ਼ਤ ਨਹੀਂ ਹੁੰਦੀ। ਕੱਲਾ ਬੰਦਾ ਉੱਥੇ ਕੀ ਕਰੂੰਗਾ? ਕੱਲਾ ਬੰਦਾ ਕੁਛ ਨਹੀਂ ਕਰ ਸਕਦਾ ਭਾਈ, ਨਾਲ 20 ਜਣੇ ਖੜੇ ਹੋਣਗੇ ਤਾਂ ਆਪਾਂ ਹੁਣ ਹੀ ਖਿੱਚ ਪਾ ਦੇਵਾਂਗੇ ਸਾਰਿਆਂ ਦੇ, ਠੀਕ ਹੈ ਜੀ। ਇਹ ਗਾਲਾਂ ਕੱਢਦੇ, ਹੁਣ ਘਰਾਂ ਚੋਂ ਨਿਕਲੋ, ਹੁਣ ਟਾਈਮ ਆ। ਆਹ ਜਿੱਦਾਂ ਦਾ ਕੰਮ ਹੋਇਆ ਨਾ, ਇਹ ਸਾਰਿਆਂ ਨੂੰ ਦੇਖ ਲਓ ਕੀ ਆ, ਸ਼ਰਮ ਆਣੀ ਜਾਂਦੀ ਪੰਜਾਬੀ ਬੰਦੇ ਨੂੰ, ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ। ਆ ਕੀ ਕਾਂਡ ਆ? 5 ਸਾਲ ਦਾ ਬੱਚਾ ਭਾਈ ਕੀ ਹੁੰਦਾ, ਕੀ ਹੁੰਦਾ?
ਬੋਲਣਾ ਨਹੀਂ ਕਰਨਾ
ਆ। ਦੂਜਾ ਕੇਸ ਆ ਹੁਸ਼ਿਆਰਪੁਰ ਦੇ ਵਿੱਚ, ਦੂਜਾ ਕੇਸ।
ਇੱਕ ਮਿੰਟ ਭਾਈ, ਇੱਕ ਮਿੰਟ, ਇੱਕ ਮਿੰਟ।
ਇਹ ਗਾਲਾਂ ਕੱਢਦੇ ਯਾਰ, ਇਹ ਗਾਲਾਂ ਕੱਢਦੇ।
ਮੰਡੀਆਂ ਨੂੰ ਚਲੋ।
ਜਾਣਾ।
ਪੰਜਾਬੀ ਭਰਾਵਾਂ ਨੂੰ ਜੇ ਕੋਈ ਸਾਡਾ ਪੰਜਾਬੀ ਵੀ ਰੇਹੜੀ ਲਾਉਂਦਾ ਆ, ਤੁਸੀਂ ਉੱਥੋਂ ਸਮਾਨ ਖਰੀਦੋ, ਇਹ ਉੱਪਰੇ ਹੀ ਬੀੜੀਆਂ ਪੀਂਦੇ ਆ, ਉੱਪਰੇ ਹੀ ਸਰਦਾਸ਼ਨ ਖਾਂਦੇ ਆ।
ਬੋਲਦੇ ਨਹੀਂ ਬੋਲਦੇ।
ਕੋਈ ਤੁਹਾਡੀ ਰਹਿਤ ਮਰਿਆਦਾ ਨਹੀਂ ਹੈ।
ਬਾਬਾ ਜੀ, ਆ ਬੰਦਾ ਆਇਆ ਜੀ, ਇਹਨੂੰ
ਇਸ ਕਰਕੇ ਪੰਜਾਬੀਆਂ ਦੇ ਕੋਲੋਂ ਸਮਾਨ ਲਵੋ, ਆਪਣੇ ਭਰਾਵਾਂ ਦੇ ਕੋਲੋਂ।
ਆ ਮੁੰਡਾ ਆਇਆ, ਇਕੱਲੇ ਨੂੰ ਪੈ ਗਿਆ ਜੀ। ਆ ਪਹਿਲਾਂ ਸੁਣੋ ਗੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀਰਤੀ ਜਥਾ
ਇਹਨਾਂ ਦੇ ਹੱਥੀ ਪਏ ਸੀ ਭਈਏ ਇਕੱਠੇ ਹੋ।
ਜਿਹੜੀ ਕਿ ਤੁਹਾਨੂੰ ਪਤਾ ਹੈ ਕਿ ਚੰਡੀਗੜ੍ਹ ਬਾਈਪਾਸ ਤੇ ਇੱਕ ਮੋਰਚਾ ਦਾ ਹੱਲ ਕੀਤਾ, ਉਹ ਸਾਡੇ ਅਸੀਂ ਨਹੀਂ ਕੀਤਾ, ਸਾਡੇ ਸਿੰਘਾਂ ਨੇ ਰਲ ਕੇ ਕੀਤਾ, ਪਿਛਲੇ ਕੁਝ ਦਿਨਾਂ ਤੋਂ ਮੈਂ ਉੱਥੇ ਆਪਣਾ ਸਟਾਲ ਲਗਾ ਰਿਹਾ, ਪਰ ਮੈਂ ਪਿਛਲੇ 3-4 ਦਿਨਾਂ ਤੋਂ ਮੈਂ ਇੱਕ ਗੁਰਸਿੱਖ ਬੰਦਾ, ਸਾਡੇ ਘਰ 'ਚ ਕੋਈ ਸ਼ਰਾਬ, ਤਮਾਕੂ, ਬੀੜੀ ਪੀਣ ਵਾਲਾ ਨਹੀਂ ਆ।
ਭਰਾਵਾਂ ਨੇ ਕੀਤਾ, ਸਾਰਿਆਂ ਨੇ।
ਪਿਛਲੇ 2-3 ਦਿਨ ਤੋਂ ਮੈਂ ਬਹੁਤ ਸਬਰ ਕਰਕੇ ਮੈਂ ਸਮਾਨ ਖਰੀਦ ਕੇ ਜਾ ਰਿਹਾ, ਮੇਰਾ ਪਾਰਾ ਹਾਈ ਹੋ ਰਿਹਾ ਸੀਗਾ। ਪਰ ਇੱਕ ਗੱਲ ਕੀ ਹੈ, ਇਹਨਾਂ ਦੇ ਵਿੱਚ ਏਕਾ, ਸਾਡੇ ਵਿੱਚ ਏਕਾ ਨਹੀਂ ਆ। ਅੱਜ ਦੀ ਹੀ ਗੱਲ ਹੈ, ਅੱਜ ਸਵੇਰੇ ਮੈਂ ਤਕਰੀਬਨ 4:30 5 ਵਜੇ ਮੰਡੀ ਪਹੁੰਚਿਆ ਤਾਂ ਮੈਨੂੰ ਰਾਤ ਦੀ ਅਸੀਂ ਕੱਲ ਸ਼ਾਮ ਤੋਂ ਅਸੀਂ ਪਰਿਵਾਰ, ਦੁਖੀ ਪਰਿਵਾਰ ਦੇ ਨਾਲ ਆ, ਸਾਡੇ ਜਥੇਦਾਰ ਸਾਹਿਬ ਦੇ ਨਾਲ ਆ, ਤੇ ਮੈਂ ਉੱਥੋਂ ਸ਼ੁਰੂ ਕਰ ਦਿੱਤਾ। ਮੈਂ ਮੰਡੀ ਦੇ ਵਿੱਚ ਇਹ ਐਲਾਨ ਕਰ ਚੁੱਕਾ ਵੀ ਜੇ ਕੋਈ ਪ੍ਰਵਾਸੀ ਬੰਦਾ ਕਿਸੇ ਸਰਦਾਰ ਬੰਦੇ ਦੇ ਕੋਲ ਖੜਾ ਬੀੜੀ ਪੀਂਦਾ ਜਾਂ ਕੋਈ ਵੀ ਰੇਹੜੀਆਂ ਉੱਥੇ ਲੱਗੀਆਂ ਹੋਈਆਂ ਅੰਦਰ ਕੁਲਚੇ ਛੋਲੇ ਵੇਚਦੇ ਆ ਜਾਂ ਜਿਹੜੇ ਉੱਥੇ ਸਬਜ਼ੀ ਵਗੈਰਾ ਦੇ ਸਟਾਲ ਲਗਾ ਕੇ ਵੇਚਦੇ ਆ, ਉਹਨਾਂ ਨੂੰ ਸਖਤ ਵਾਰਨਿੰਗ ਦੇ ਚੁੱਕੇ ਆ ਵੀ ਅੱਜ ਤੋਂ ਬਾਅਦ ਕੋਈ ਵੀ ਪ੍ਰਵਾਸੀ ਤੁਸੀਂ ਸਬਜ਼ੀ ਜਾਂ ਫਰੂਟ ਵੇਚਦੇ ਹੋਏ ਤਮਾਕੂ ਬੀੜੀ ਪੀਂਦਾ ਨਜ਼ਰ ਆ ਗਿਆ ਤਾਂ ਤੁਹਾਡਾ ਜਿਹੜਾ ਅਸਰ ਆ ਉਹ ਮਾੜਾ ਹੋਊਗਾ।
ਮੈਕਸਿਮਮ ਅਗਲਾ ਪ੍ਰੋਗਰਾਮ ਕੀ ਆ ਇੱਥੇ ਜਾਂ ਹੁਣ ਤੁਸੀਂ ਮੰਡੀ
ਇੱਥੇ ਉਡੀਕਦੇ ਆ ਬਹਿ ਕੇ, ਪਹਿਲਾਂ ਰਣਨੀਤੀ
ਤੁਹਾਨੂੰ ਦੱਸ ਦਿੰਦੇ ਜੀ, 10 ਮਿੰਟ।
ਅਸੀਂ ਇੱਥੇ ਬੈਠ ਕੇ ਰਣਨੀਤੀ ਤੈਅ।